ਅੱਜ ਆਪਾਂ ਤੁਹਾਨੂੰ ਬਣਾਉਣੀਆਂ ਦੱਸਾਂਗੇ ਸੌਫਟ ਖੋਏ ਦੀਆਂ ਸ਼ੱਕਰ ਵਾਲੀਆਂ ਪਿੰਨੀਆਂ ਦੀ ਰੈਸਪੀ। ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਦੇਖੋ ਜੀ, ਬਰਾਬਰ ਇੱਕ ਸਾਰ ਪਿੰਨੀ ਟੁੱਟੀ ਆ। ਇਹ ਬਹੁਤ ਹੀ ਜ਼ਿਆਦਾ ਸੌਫਟ ਆ, ਬਹੁਤ ਹੀ ਚੰਗੇ ਤਰੀਕੇ ਨਾਲ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ। ਅੱਜ ਆਪਾਂ ਬਣਾਵਾਂਗੇ ਖੋਏ ਦੀਆਂ ਪਿੰਨੀਆਂ, ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ ਨੇ ਤੇ ਆਪਾਂ ਬਣਾਵਾਂਗੇ ਸ਼ੱਕਰ ਦੇ ਨਾਲ। ਚੀਨੀ ਨਹੀਂ ਆਪਾਂ ਵਰਤਣੀ ਇਹਦੇ ਵਿੱਚ, ਨਾ ਆਪਾਂ ਖੰਡ ਬੂਰਾ ਵਰਤਣਾ, ਆਪਾਂ ਵਰਤਾਂਗੇ ਸ਼ੱਕਰ। ਸ਼ੱਕਰ ਦੇ ਨਾਲ ਤਾਂ ਜਿਹੜਾ ਪਿੰਨੀਆਂ ਦਾ ਸਵਾਦ ਆ ਉਹ ਦੁੱਗਣਾ ਹੋ ਜਾਂਦਾ ਵਾ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome to my new video. Hope so ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਸਪੈਸ਼ਲ ਸਰਦੀਆਂ ਦੇ ਲਈ ਬਣਾਵਾਂਗੇ ਸ਼ੱਕਰ ਵਾਲੀਆਂ ਖੋਏ ਦੀਆਂ ਪਿੰਨੀਆਂ, ਜੋ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਹੁੰਦੀਆਂ ਨੇ ਤਿਆਰ। ਤੇ ਵਿੱਚ ਆਪਾਂ ਪਾਵਾਂਗੇ ਡਰਾਈ ਫਰੂਟਸ, ਜੋ ਵੀ ਆਪਾਂ ਇਨਗਰੀਡੀਐਂਟਸ ਪਾਵਾਂਗੇ ਇਹਦੇ ਵਿੱਚ ਤੇ ਤੁਹਾਨੂੰ ਸਾਰਾ ਦੱਸਾਂਗੇ ਕੁਆਂਟੀਟੀ ਦੇ ਨਾਲ ਵੀ ਆਪਾਂ ਕਿੰਨੀ ਕਿੰਨੀ ਕੁਆਂਟੀਟੀ ਦੇ ਨਾਲ ਆਪਾਂ ਮੈਜ਼ਰ ਕਰਕੇ ਸਾਰਾ ਸਮਾਨ ਪਾਵਾਂਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਹੁੰਦੀਆਂ ਨੇ ਤਿਆਰ। ਸਰਦੀਆਂ ਦੇ ਸਪੈਸ਼ਲ, ਜਦੋਂ ਸਰਦੀਆਂ ਸਟਾਰਟ ਹੋ ਜਾਣ ਫਿਰ ਤਾਂ ਜੇ ਪਿੰਨੀਆਂ ਪੰਜੀਰੀ ਨਾ ਬਣੇ ਤਾਂ ਮਜ਼ਾ ਹੀ ਨਹੀਂ ਆਉਂਦਾ ਹੈਗਾ। ਸੋ ਆਪਾਂ ਬਣਾਉਣ ਲੱਗਦੇ ਹਾਂ ਤੇ ਨਾਲ ਦੀ ਨਾਲ ਤੁਸੀਂ ਸਾਰਾ ਸਮਾਨ ਦੇਖੋ। ਨਾਲ ਦੀ ਨਾਲ ਤੁਸੀਂ ਹੁਣ ਦੇਖੋ ਸਾਰਾ ਸਮਾਨ ਕੀ ਕੀ ਆਪਾਂ ਪਾਉਣਾ ਵਾ ਖੋਏ ਦੀਆਂ ਸ਼ੱਕਰ ਵਾਲੀਆਂ ਪਿੰਨੀਆਂ ਬਣਾਉਣ ਦੇ ਵਿੱਚ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਹ ਹੈਗਾ ਸਾਰਾ ਆਪਣਾ ਸਮਾਨ। 500 ਗ੍ਰਾਮ ਲਿਆ ਵਾ ਆਪਾਂ ਕਣਕ ਦਾ ਆਟਾ ਛਾਣ ਕੇ, 500 ਗ੍ਰਾਮ ਹੀ ਸ਼ੱਕਰ ਲਈ ਆ, ਜਿੰਨਾ ਆਟਾ ਲਿਆ ਉਨੀ ਹੀ ਸ਼ੱਕਰ ਲਈ ਆ, ਇਹ ਵੀ ਛਾਣ ਕੇ ਲਈ ਆ। 700 ਗ੍ਰਾਮ ਆਪਾਂ ਖੋਆ ਲਿਆ ਵਾ, ਖੋਆ ਆਪਾਂ ਬਣਾ ਲਿਆ ਸੀ, ਹੁਣ ਆਪਾਂ ਇਹਨੂੰ ਥੋੜਾ ਜਿਹਾ ਹੋਰ ਰੋਸਟ ਕਰਾਂਗੇ। ਕਾਜੂ, ਬਦਾਮ, ਸੌਗੀ, ਅਖਰੋਟ ਇਹ ਆਪਾਂ 30 ਤੋਂ 40 ਗ੍ਰਾਮ ਲਏ ਨੇ। 30 ਗ੍ਰਾਮ ਹੀ ਲਿਆ ਵਾ ਨਾਰੀਅਲ ਦਾ ਬੁਰਾਦਾ, 1.5 ਚਮਚ ਲਿਆ ਵਾ ਅਜਵਾਇਨ ਦਾ, ਖਸਖਸ ਦੇ ਲਏ ਨੇ 2 ਚਮਚ, ਇਲਾਇਚੀ ਪਾਊਡਰ ਆਪਾਂ ਆਪ ਕੁੱਟ ਲਿਆ ਸੀਗਾ ਥੋੜਾ ਜਿਹਾ ਦਰਦਰਾ, ਤੇ ਸੁੰਢ ਦਾ ਪਾਊਡਰ ਲਿਆ ਵਾ ਆਪਾਂ ਅੱਧਾ ਚਮਚ, ਮਗਜ ਲਏ ਨੇ ਆਪਾਂ 1.5 ਤੋਂ 2 ਚਮਚ। ਇਹ ਹੈਗਾ ਸਾਰਾ ਸਮਾਨ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਸ਼ੱਕਰ ਦੀਆਂ ਖੋਏ ਵਾਲੀਆਂ ਆਟੇ ਦੀਆਂ ਕਿੱਦਾਂ ਪਿੰਨੀਆਂ ਬਣਾ ਕੇ ਰੈਡੀ ਕਰਦੇ ਹਾਂ। ਇਹ ਸਮਾਨ ਦੇ ਨਾਲ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀਆਂ ਨੇ। ਕੜਾਹੀ ਆਪਣੀ ਚੰਗੀ ਤਰ੍ਹਾਂ ਹੋ ਗਈ ਆ ਗਰਮ। ਹੁਣ ਆਪਾਂ 1 ਚਮਚ ਪਾ ਲੈਣਾ ਵਾ ਦੇਸੀ ਘਿਓ ਦਾ, ਇਹਨੂੰ ਗਰਮ ਹੋਣ ਦੇਣਾ ਵਾ। ਦੇਸੀ ਘਿਓ ਆਪਣਾ ਮੈਲਟ ਹੋ ਗਿਆ ਵਾ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਪਾ ਲਵਾਂਗੇ ਕਾਜੂ ਬਦਾਮ।
ਪਹਿਲਾਂ ਬਦਾਮ ਪਾ ਲੈਂਦੇ ਆ, ਕਾਜੂ ਪਾ ਲੈਂਦੇ, ਤੁਸੀਂ ਆਪਣੇ ਕੁਆਂਟੀਟੀ ਦੇ ਅਕੋਰਡਿੰਗ ਪਾ ਸਕਦੇ ਹੋ। ਅਖਰੋਟ ਪਾ ਦਿੰਨੇ ਆ ਤੇ ਸੌਗੀ ਪਾ ਦੇਵਾਂਗੇ। ਇਹਨਾਂ ਨੂੰ ਹੁਣ ਆਪਾਂ ਕਰਾਂਗੇ ਥੋੜਾ ਚਿਰ ਰੋਸਟ, ਥੋੜਾ ਚਿਰ ਭੁੰਨ ਲਵਾਂਗੇ ਆਪਾਂ ਦੇਸੀ ਘਿਓ ਦੇ ਵਿੱਚ ਹੀ। ਤੁਸੀਂ ਆਪਣੀ ਕੁਆਂਟੀਟੀ ਦੇ ਅਕੋਰਡਿੰਗ ਪਾ ਸਕਦੇ ਹੋ। ਵਿੱਚ ਜੇ ਪਿਸਤਾ ਐਡ ਕਰਨਾ ਉਹ ਵੀ ਐਡ ਕਰ ਸਕਦੇ ਹੋ। ਜੇ ਤੁਸੀਂ ਇਹਨੂੰ ਬਿਨਾਂ ਰੋਸਟ ਕਰੇ ਬਣਾਉਣਾ ਚਾਹੁੰਦੇ ਹੋ, ਜੇ ਤੁਸੀਂ ਇਹਨੂੰ ਰੋਸਟ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਵੀ ਕੱਟ ਕੇ ਜਾਂ ਚੌਪ ਕਰਕੇ ਪਾ ਸਕਦੇ ਹੋ। 3 ਤੋਂ 4 ਮਿੰਟ ਲਈ ਆਪਾਂ ਰੋਸਟ ਕਰ ਲਏ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਇੱਕ ਸਾਈਡ ਤੇ ਭਾਂਡੇ ਦੇ ਵਿੱਚ, ਪਲੇਟ ਦੇ ਵਿੱਚ ਕੱਢ ਸਕਦੇ ਹੋ ਤੁਸੀਂ। ਸਟੀਲ ਦੀ ਪਲੇਟ ਲਈ ਆਪਾਂ ਇੱਥੇ। ਤੇ ਇਹਨਾਂ ਨੂੰ ਥੋੜਾ ਚਿਰ ਆਪਾਂ ਰੋਸਟ ਕਰਿਆ ਵਾ, ਫਿਰ ਇਹਦਾ ਜਿਹੜਾ ਸਵਾਦ ਆ ਉਹ ਵੱਖਰਾ ਹੀ ਆਉਂਦਾ ਵਾ। ਜੇ ਤੁਸੀਂ ਇਸ ਤਰੀਕੇ ਦੇ ਨਾਲ ਡਰਾਈ ਰੋਸਟ ਕਰਨਾ ਚਾਹੁੰਦੇ ਹੋ ਬਿਨਾਂ ਘਿਓ ਤੋਂ, ਤਾਂ ਉਸ ਤਰੀਕੇ ਨਾਲ ਵੀ ਕਰ ਸਕਦੇ ਹੋ। ਲਵਾਂਗੇ। ਇਹ ਤਾਂ ਬਹੁਤ ਛੇਤੀ ਕਲਰ ਚੇਂਜ ਹੋ ਜਾਂਦਾ ਹੁੰਦਾ ਵਾ ਨਾਰੀਅਲ ਦੇ ਬੁਰਾਦੇ ਦਾ। ਜੇ ਤੁਸੀਂ ਨਾਰੀਅਲ ਦਾ ਬੁਰਾਦਾ ਸਕਿਪ ਕਰਨਾ ਚਾਹੁੰਦੇ ਹੋ ਤਾਂ ਸਕਿਪ ਵੀ ਕਰ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਐਡ ਕਰਿਆ ਵਾ, ਇਹਦਾ ਜਿਹੜਾ ਫਲੇਵਰ ਆ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਜਦੋਂ ਆਪਾਂ ਨਾਰੀਅਲ ਦਾ ਬੁਰਾਦਾ ਪਾਇਆ ਹੁੰਦਾ ਵਾ। 2 ਤੋਂ 3 ਮਿੰਟ ਹੋ ਗਏ ਨੇ ਆਪਾਂ ਨੂੰ ਡਰਾਈ ਰੋਸਟ ਕਰਦਿਆਂ ਨੂੰ ਇਹਨਾਂ ਨੂੰ। ਹੁਣ ਆਪਾਂ ਇਹਨਾਂ ਨੂੰ ਵੀ ਸਾਈਡ ਤੇ ਸਟੀਲ ਦੀ ਪਲੇਟ ਦੇ ਵਿੱਚ ਹੀ ਕੱਢ ਲਵਾਂਗੇ। ਇੱਕ ਕੜਛੀ ਐਡ ਕਰਨ ਲੱਗੇ ਆ ਦੇਸੀ ਘਿਓ ਦੀ, ਇਹਨੂੰ ਮੈਲਟ ਕਰ ਲੈਣਾ ਵਾ। ਹੁਣ ਆਪਾਂ ਪਾਉਣ ਲੱਗੇ ਆ ਖੋਆ। ਇਹ ਵੀ ਆਪਾਂ ਘਰ ਹੀ ਬਣਾਇਆ ਸੀਗਾ, ਥੋੜਾ ਜਿਹਾ ਆਪਾਂ ਕੱਚਾ ਰੱਖ ਲਿਆ ਸੀ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੁਸੀਂ ਮਾਰਕੀਟ ਦੇ ਵਿੱਚੋਂ ਜੇ ਲੈਣਾ ਚਾਹੁੰਦੇ ਹੋ ਉੱਥੋਂ ਵੀ ਈਜ਼ੀਲੀ ਮਿਲ ਜਾਂਦਾ ਵਾ ਖੋਆ। ਤੇ ਹੁਣ ਸਲੋ ਫਲੇਮ ਦੇ ਉੱਪਰ ਆਪਾਂ ਇਹਨੂੰ ਦੇਸੀ ਘਿਓ ਦੇ ਵਿੱਚ ਭੁੰਨਾਂਗੇ ਜਦੋਂ ਤੱਕ ਇਹਦਾ ਕਲਰ ਆ ਜਿਹੜਾ ਚੇਂਜ ਨਹੀਂ ਹੋ ਜਾਂਦਾ। ਜਦੋਂ ਆਪਾਂ ਖੋਆ ਘਰੇ ਬਣਾਉਣਾ ਹੁੰਦਾ ਵਾ ਤਾਂ ਤੁਸੀਂ ਦੁੱਧ ਨੂੰ ਲੈ ਕੇ ਤੇ ਉਸ ਤੋਂ ਬਾਅਦ ਵਿੱਚ ਉਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਹੁੰਦਾ ਵਾ ਤਾਂ ਜੋ ਦੁੱਧ ਕੜਾਹੀ ਦੇ ਨੀਚੇ ਨਾ ਲੱਗ ਜਾਵੇ। ਤੇ ਤੁਸੀਂ ਉਦੋਂ ਉਸ ਤਰੀਕੇ ਦੇ ਨਾਲ ਵੀ ਜਿਹੜਾ ਖੋਆ ਵਾ ਘਰ ਦੇ ਵਿੱਚ ਬਣਾ ਸਕਦੇ ਹੋ। ਆਪਾਂ ਵੀਡੀਓ ਅਪਲੋਡ ਕਰੀ ਹੋਈ ਹੈ, ਸ਼ਾਰਟ ਵੀਡੀਓ, ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ ਆਪਾਂ ਖੋਆ ਕਿਵੇਂ ਰੈਡੀ ਕਰਿਆ ਸੀਗਾ। ਹੁਣ ਵੀ ਆਪਾਂ ਇਹਨੂੰ ਜਦੋਂ ਭੁੰਨਣਾ ਵਾ, ਖੋਏ ਦਾ ਕਲਰ ਚੇਂਜ ਕਰਨਾ ਵਾ, ਤਾਂ ਇਹਨੂੰ ਹਿਲਾਉਂਦੇ ਰਹਿਣਾ ਵਾ ਤਾਂ ਜੋ ਇਹ ਕੜਾਹੀ ਦੇ ਵਿੱਚ ਥੱਲੇ ਨਾ ਲੱਗ ਜਾਵੇ। ਫਿਰ ਜਦੋਂ ਥੱਲੇ ਲੱਗ ਜਾਂਦਾ ਨਾ, ਫਿਰ ਸਵਾਦ ਨਹੀਂ ਬਣਦੀਆਂ ਪਿੰਨੀਆਂ। ਸੋ ਇਸ ਤੋਂ ਬੈਟਰ ਆ ਕਿ ਤੁਸੀਂ ਇਹਨੂੰ ਹਿਲਾਉਂਦੇ ਰਹੋ ਖੋਏ ਨੂੰ ਜਦੋਂ ਤੱਕ ਇਹ ਰੋਸਟ ਨਹੀਂ ਹੋ ਜਾਂਦਾ, ਇਹਦਾ ਕਲਰ ਆ ਜਿਹੜਾ ਚੇਂਜ ਨਹੀਂ ਹੋ ਜਾਂਦਾ।
ਦੇਖ ਸਕਦੇ ਹੋ ਤੁਸੀਂ, ਖੋਏ ਦਾ ਕਲਰ ਆ ਜਿਹੜਾ ਉਹ ਚੇਂਜ ਹੋਣ ਲੱਗ ਗਿਆ ਵਾ। ਪਹਿਲਾਂ ਬਿਲਕੁਲ ਹੀ ਵਾਈਟ ਕਲਰ ਦਾ ਸੀਗਾ, ਹੁਣ ਇਹਦਾ ਹੋਰ ਕਲਰ ਚੇਂਜ ਹੋ ਜਾਊਗਾ ਜਦੋਂ ਇਹਨੇ ਕੜਾਈ ਛੱਡ ਦੇਣੀ ਆ ਖੋਏ ਨੇ, ਫੇਰ ਸਮਝ ਲਓ ਤੁਹਾਡਾ ਖੋਆ ਬਣ ਕੇ ਤਿਆਰ ਹੋ ਗਿਆ ਵਾ। ਹੁਣ ਆਪਾਂ ਨੂੰ 5 ਤੋਂ 7 ਮਿੰਟ ਹੋ ਗਏ ਨੇ ਖੋਏ ਨੂੰ ਪਕਾਉਂਦਿਆਂ ਨੂੰ। ਆਪਾਂ ਸਲੋ ਫਲੇਮ ਤੇ ਬਣਾ ਰਹੇ ਹਾਂ। ਜੇ ਤਾਂ ਤੁਸੀਂ ਗੈਸ ਤੇ ਬਣਾ ਰਹੇ ਹੋ ਤਾਂ ਫਲੇਮ ਆ ਜਿਹੜਾ ਸਲੋ ਕਰ ਲਿਓ। ਆਪਾਂ ਬਣਾ ਰਹੇ ਹਾਂ ਚੁੱਲ੍ਹੇ ਤੇ, ਸੋ ਆਪਾਂ ਉਸ ਹਿਸਾਬ ਦੇ ਨਾਲ ਹੀ ਆ ਜਿਹੜੀ ਅੱਗ ਸੈੱਟ ਰੱਖੀ ਹੋਈ ਆ। ਦੇਖੋ ਜੀ, ਖੋਆ ਕੜਾਹੀ ਨੂੰ ਛੱਡਣ ਲੱਗ ਗਿਆ ਵਾ। ਹੁਣ ਆਪਣਾ ਕਲਰ ਵੀ ਜਿਹੜਾ ਖੋਏ ਦਾ ਵਾ ਉਹ ਚੇਂਜ ਹੋ ਗਿਆ ਵਾ। ਸੋ ਹੁਣ ਆਪਾਂ ਇਹਨੂੰ ਇੱਕ ਅਲੱਗ ਤੋਂ ਕਿਸੇ ਭਾਂਡੇ ਦੇ ਵਿੱਚ ਕੱਢ ਲਵਾਂਗੇ। ਚੁੱਲ੍ਹੇ ਤੋਂ ਨੀਚੇ ਆਪਾਂ ਤਾਰ ਲਈ ਆ ਕੜਾਹੀ। ਹੁਣ ਆਪਾਂ ਕਿਸੇ ਵੀ ਥਾਲ ਦੇ ਵਿੱਚ ਜਿਹੜਾ ਖੋਆ ਵਾ ਉਹ ਟਰਾਂਸਫਰ ਕਰਨ ਲੱਗ ਗਏ ਆ। ਦੇਖ ਸਕਦੇ ਹੋ ਤੁਸੀਂ। ਜੇ ਤੁਸੀਂ ਗ੍ਰਾਈਂਡਰ ਦੇ ਵਿੱਚ ਡਰਾਈ ਫਰੂਟਸ ਨੂੰ ਦਰਦਰਾ ਪੀਸਣਾ ਚਾਹੁੰਦੇ ਆ ਤਾਂ ਉਸ ਦੇ ਵਿੱਚ ਵੀ ਪੀਸ ਸਕਦੇ ਹੋ। ਆਪਾਂ ਲਈ ਆ ਕੁੰਡੀ ਸੋਟੇ ਦੇ ਵਿੱਚ ਪੀਸਾਂਗੇ। ਆਪਾਂ ਕੁੰਡੀ ਦੇ ਵਿੱਚ ਪਾ ਲਏ ਨੇ ਹੁਣ ਸਾਰੇ ਡਰਾਈ ਫਰੂਟ। ਕਈ ਕੁੰਡੀ ਡੰਡਾ ਵੀ ਕਹਿੰਦੇ ਨੇ, ਕਈ ਕੁੰਡੀ ਸੋਟਾ ਕਹਿੰਦੇ ਆ। ਆਪਣੇ ਏਰੀਏ 'ਚ ਤਾਂ ਕੁੰਡੀ ਸੋਟਾ ਕਹਿੰਦੇ ਆ। ਸੋ ਹੁਣ ਆਪਾਂ ਇਹਨੂੰ ਦਰਦਰਾ ਪੀਸ ਲਵਾਂਗੇ, ਕੁੱਟ ਲਵਾਂਗੇ। ਬਹੁਤ ਛੇਤੀ ਕੁੱਟਿਆ ਜਾਣਾ ਵਾ ਕਿਉਂਕਿ ਆਪਾਂ ਦੇਸੀ ਘਿਓ ਦੇ ਵਿੱਚ ਇਹਨੂੰ ਭੁੰਨਿਆ ਹੋਇਆ ਵਾ। ਜੇ ਤੁਸੀਂ ਡਰਾਈ ਰੋਸਟ ਕਰਕੇ ਕਰਦ ਦੇ ਨਾਲ ਡਰਾਈ ਫਰੂਟਸ ਨੂੰ ਕੁੱਟਣਾ ਚਾਹੁੰਦੇ ਹੋ, ਉਦਾਂ ਵੀ ਕੱਟ ਸਕਦੇ ਹੋ, ਜਾਂ ਫਿਰ ਤੁਸੀਂ ਚੌਪਰ ਦੀ ਹੈਲਪ ਦੇ ਨਾਲ ਵੀ ਇਹਨਾਂ ਨੂੰ ਚੌਪ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਕਲੋਜ਼ ਤੋਂ ਕਿੰਨੇ ਸੋਹਣੇ ਦਰਦਰੇ ਪੀਸ ਹੋ ਰਹੇ ਨੇ। ਜਿੰਨੇ ਕੁ ਆਪਾਂ ਨੂੰ ਇਹਨਾਂ ਦਾ ਟੈਕਸਚਰ ਚਾਹੀਦਾ ਵਾ ਡਰਾਈ ਫਰੂਟਸ ਦਾ, ਉਸ ਤਰੀਕੇ ਦੇ ਨਾਲ ਹੀ ਬਸ ਆਪਾਂ ਕੁੱਟ ਲੈਣਾ ਵਾ। ਜੇ ਕਈਆਂ ਨੂੰ ਹੁੰਦਾ ਵੀ ਜ਼ਿਆਦਾ ਉਹਨਾਂ ਨੇ ਬਰੀਕ ਪੀਸ ਕੇ ਬਣਾਉਣਾ ਹੁੰਦਾ ਵਾ, ਤਾਂ ਤੁਸੀਂ ਗ੍ਰਾਈਂਡਰ ਦੇ ਵਿੱਚ ਜਾਂ ਕੁੰਡੀ ਸੋਟੇ ਦੇ ਵਿੱਚ ਜਿਹੜਾ ਆਪਾਂ ਬਸ ਇਹਨਾਂ ਨੂੰ ਦਰਦਰਾ ਪੀਸ ਲੈਣਾ ਵਾ ਆਪਣੀ ਕੁੰਡੀ ਸੋਟੇ ਦੇ ਵਿੱਚ। ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਕੀ ਕਹਿੰਦੇ ਆ। ਸਾਡੇ ਏਰੀਏ 'ਚ ਤਾਂ ਕੁੰਡੀ ਸੋਟਾ ਕਹਿੰਦੇ ਨੇ, ਕਈ ਕੁੰਡੀ ਡੰਡਾ ਵੀ ਕਹਿੰਦੇ ਹੁੰਦੇ ਆ। ਸੌਗੀ ਆਪਾਂ ਅਲੱਗ ਰੱਖੀ ਹੋਈ ਆ ਕੱਢ ਕੇ, ਤੇ ਕਾਜੂ, ਬਦਾਮ ਤੇ ਅਖਰੋਟ ਜਿਹੜੇ ਉਹ ਆਪਾਂ ਇੱਥੇ ਦਰਦਰੇ ਪੀਸ ਲਏ ਨੇ, ਦੇਖ ਸਕਦੇ ਹੋ ਤੁਸੀਂ। ਬਸ ਆਪਾਂ ਇੰਨਾ ਕੁ ਟੈਕਸਚਰ ਤੇ ਇਹਨਾਂ ਦਾ ਰੱਖਾਂਗੇ, ਤਾਂ ਹੀ ਫਿਰ ਜਦੋਂ ਮੂੰਹ 'ਚ ਆਉਂਦੇ ਨੇ ਨਾ, ਫਿਰ ਸਵਾਦ ਤਾਂ ਹੀ ਲੱਗਦਾ ਵਾ। ਠੀਕ ਆ ਜੀ। ਦੇਸੀ ਘਿਓ ਆਪਾਂ ਜਿਹੜਾ ਉਹ ਬਿਨਾਂ ਮੇਜਰ ਕਰੇ ਹੀ ਪਾ ਲੈਣਾ ਵਾ ਆਪਦੇ ਹਿਸਾਬ ਦੇ ਨਾਲ। ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀ ਦੇਸੀ ਘਿਓ ਵਾਲੀ ਵੀ ਆਪਾਂ ਕਿਵੇਂ ਬਣਾਉਂਦੇ ਆ, ਤਾਂ ਤੁਸੀਂ ਜਰੂਰ ਚੈੱਕ ਕਰ ਲਿਓ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਪਾਂ ਉਸ ਦਾ ਲਿੰਕ ਵੀ ਦੇ ਦੇਵਾਂਗੇ। ਘਰ ਦਾ ਦੇਸੀ ਘਿਓ ਬਣਾ ਕੇ ਤਿਆਰ ਕਰਿਆ ਹੋਇਆ ਵਾ ਆਪਾਂ ਨੇ।
ਲਓ ਜੀ, ਇੰਨਾ ਕੁ ਆਪਾਂ ਪਾ ਦਿੱਤਾ ਵਾ ਘਿਓ। ਇਹ ਆਪਣਾ 250 ਗ੍ਰਾਮ ਘਿਓ ਪਾ ਲਿਆ ਵਾ। ਚੰਗੀ ਤਰ੍ਹਾਂ ਇਹਨੂੰ ਮੈਲਟ ਹੋਣ ਦੇਣਾ ਵਾ। ਮੈਲਟ ਆਪਣਾ ਹੋ ਗਿਆ ਵਾ ਦੇਸੀ ਘਿਓ ਤੇ ਹੁਣ ਆਪਾਂ ਪਾ ਦੇਣਾ ਵਾ ਆਟਾ। ਥੋੜਾ ਥੋੜਾ ਕਰਕੇ ਨਾਲ ਦੀ ਨਾਲ ਪਾਈ ਜਾਵਾਂਗੇ। ਲਓ ਜੀ, ਆਟਾ ਵੀ ਆਪਾਂ ਪਾ ਦਿੱਤਾ। ਆਟਾ ਆਪਾਂ ਲਿਆ ਸੀ 500 ਗ੍ਰਾਮ, ਖੋਆ ਆਪਾਂ ਲਿਆ ਸੀ 700 ਗ੍ਰਾਮ, ਸ਼ੱਕਰ ਆਪਾਂ ਲਈ ਆ 500 ਗ੍ਰਾਮ। ਜਿੰਨਾ ਆਪਾਂ ਆਟਾ ਲਿਆ ਉਨੀ ਹੀ ਸ਼ੱਕਰ ਲਈ ਆ। ਜੇ ਤੁਹਾਨੂੰ ਲੱਗੂਗਾ ਵੀ ਤੁਹਾਡਾ ਜਿਹੜਾ ਘਿਓ ਆ ਘੱਟ ਆ ਤਾਂ ਤੁਸੀਂ ਹੋਰ ਵੀ ਐਡ ਕਰ ਸਕਦੇ ਹੋ। ਵੈਸੇ ਆਪਣਾ ਘਿਓ ਜਿਹੜਾ ਪੂਰਾ ਸਹੀ ਆਪਾਂ ਮੇਜਰ ਕਰਕੇ ਲਿਆ ਵਾ। ਜਦੋਂ ਤੱਕ ਆਪਣੇ ਆਟੇ ਦਾ ਕਲਰ ਆ ਜਿਹੜਾ ਚੇਂਜ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਆਟਾ ਭੁੰਨਾਂਗੇ। ਕਈ ਕੀ ਕਰਦੇ ਨੇ, ਬੇਸਣ ਵੀ ਪਾ ਲੈਂਦੇ ਹੁੰਦੇ ਆਟੇ ਦੀ ਜਗ੍ਹਾ ਤੇ। ਜੇ ਤੁਸੀਂ ਬੇਸਣ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਇੰਨਾ ਹੀ ਪਾਉਣਾ ਜਿੰਨਾ ਆਪਾਂ ਆਟਾ ਪਾਇਆ। ਫਿਰ ਤੁਸੀਂ ਆਟਾ ਸਕਿਪ ਕਰ ਦੇਣਾ ਵਾ, ਇਹਦੀ ਜਗ੍ਹਾ ਤੇ ਬੇਸਣ ਪਾ ਲੈਣਾ ਵਾ। 500 ਗ੍ਰਾਮ ਆਪਾਂ ਆਟਾ ਲਿਆ, ਇਹਦੀ ਜਗ੍ਹਾ ਤੇ 500 ਗ੍ਰਾਮ ਬੇਸਣ ਵੀ ਪਾ ਸਕਦੇ ਹੋ ਤੁਸੀਂ, ਜੇ ਤੁਸੀਂ ਆਟਾ ਨਹੀਂ ਪਾਉਣਾ ਚਾਹੁੰਦੇ ਹੈਗੇ ਤਾਂ। ਬਸ ਆਟੇ ਨੂੰ ਵੀ ਆਪਾਂ ਹਿਲਾਉਂਦੇ ਰਹਿਣਾ ਵਾ ਤਾਂ ਜੋ ਜਿਹੜਾ ਆਪਣਾ ਆਟਾ ਵਾ ਉਹ ਕੜਾਹੀ ਦੇ ਵਿੱਚ ਨੀਚੇ ਨਾ ਲੱਗ ਜਾਵੇ। ਜੇ ਉਹ ਨੀਚੇ ਲੱਗ ਗਿਆ, ਉਹ ਥੱਲੇ ਲੱਗ ਗਿਆ ਕੜਾਹੀ ਦੇ ਵਿੱਚ, ਤਾਂ ਫਿਰ ਜਿਹੜਾ ਉਹਦਾ ਸਵਾਦ ਜਲਿਆ ਜਲਿਆ ਆਊਗਾ, ਫਿਰ ਵਧੀਆ ਨਹੀਂ ਲੱਗਦਾ ਹੈਗਾ, ਫਿਰ ਪਿੰਨੀਆਂ ਵਧੀਆ ਨਹੀਂ ਲੱਗਦੀਆਂ ਖਾਣ ਦੇ ਵਿੱਚ, ਸਵਾਦ ਦੇ ਵਿੱਚ। ਸੋ ਇਸ ਦੀ ਵਜ੍ਹਾ ਤੁਸੀਂ ਇਹਨੂੰ ਹਿਲਾਉਂਦੇ ਹੀ ਰਹੋ ਤਾਂ ਜੋ ਆਟਾ ਨੀਚੇ ਨਾ ਲੱਗ ਜਾਵੇ ਕੜਾਹੀ ਦੇ ਵਿੱਚ। ਦੇਖ ਸਕਦੇ ਹੋ ਆਟਾ ਜਿਹੜਾ ਆਪਣਾ ਭੁੰਨ ਹੋ ਰਿਹਾ ਵਾ ਤੇ ਕਲਰ ਦੇਖ ਸਕਦੇ ਹੋ ਪਹਿਲਾਂ ਨਾਲੋਂ ਥੋੜਾ ਥੋੜਾ ਚੇਂਜ ਹੋਣ ਲੱਗ ਗਿਆ। ਆਪਾਂ ਨੂੰ 5 ਤੋਂ 7 ਮਿੰਟ ਹੋ ਗਏ ਨੇ ਆਟਾ ਭੁੰਨਦਿਆਂ ਨੂੰ। ਆਪਾਂ ਬਿਲਕੁਲ ਥੋੜੀ ਅੱਗ ਦੇ ਉੱਪਰ ਬਣਾ ਰਹੇ ਹਾਂ ਤੇ ਆਟਾ ਜਿਹੜਾ ਆਪਣਾ ਆਲਮੋਸਟ ਭੁੰਨ ਹੀ ਹੋ ਗਿਆ ਵਾ। ਕਲਰ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਚੇਂਜ ਹੋ ਗਿਆ ਵਾ ਆਟੇ ਦਾ ਤੇ ਇਹਦੀ ਜਿਹੜੀ ਆ ਫਰੈਗਨੈਂਸ, ਖੁਸ਼ਬੂ ਆਟੇ ਦੀ ਭੁੰਨੇ ਦੀ, ਉਹ ਵੀ ਆਪਾਂ ਨੂੰ ਆਉਣ ਲੱਗ ਗਈ ਆ। ਜਦੋਂ ਖੁਸ਼ਬੂ ਆਉਣ ਲੱਗ ਜਾਵੇ ਤਾਂ ਸਮਝ ਲਓ ਤੁਹਾਡਾ ਆਟਾ ਵਾ ਜਿਹੜਾ ਉਹ ਭੁੰਨ ਹੋ ਗਿਆ ਵਾ। ਆਪਾਂ ਥੋੜਾ ਜਿਹਾ ਹੋਰ ਭੁੰਨਾਂਗੇ ਇਹਨੂੰ 5 ਤੋਂ 7 ਮਿੰਟ ਦੇ ਲਈ, ਜਦ ਤੱਕ ਆਪਾਂ ਨਾਲ ਦੀ ਨਾਲ ਸਮਾਨ ਐਡ ਕਰ ਦਿੰਨੇ ਆ। ਇਲਾਇਚੀ ਪਾਊਡਰ ਤੇ ਸੁੰਢ ਲਈ ਆ। ਇਲਾਇਚੀ ਪਾਊਡਰ ਫਲੇਵਰ ਦੇ ਲਈ ਆ ਤੇ ਸੁੰਢ ਆ ਜਿਹੜੀ ਇਹ ਸਰਦੀ ਦੇ ਲਈ ਆ, ਵਧੀਆ ਹੁੰਦੀ ਆ, ਗਰਮ ਹੁੰਦੀ ਆ। ਇੱਥੇ ਆਪਾਂ ਲਈ ਆ ਅਜਵਾਇਣ, ਅਜਵਾਇਣ ਵੀ ਆਪਾਂ ਵਿੱਚ ਪਾ ਦਿੱਤੀ ਆ। ਹੁਣ ਆਪਾਂ ਪਹਿਲਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਆ ਚੰਗੀ ਤਰ੍ਹਾਂ। ਨਾਲ ਦੀ ਨਾਲ ਆਪਣਾ ਆਟਾ ਵਾ ਜਿਹੜਾ ਹੋਰ ਭੁੰਨ ਹੋ ਜਾਊਗਾ। ਬਹੁਤ ਵਧੀਆ ਖੁਸ਼ਬੂ ਆ ਰਹੀ ਆ ਆਟੇ ਦੀ ਭੁੰਨਦੇ ਦੀ। ਸੋ ਤੁਸੀਂ ਆਰਾਮ ਦੇ ਨਾਲ ਜਿੰਨਾ ਬਣਾਓਗੇ ਉਨੀਆਂ ਹੀ ਜ਼ਿਆਦਾ ਸਵਾਦ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ ਨੇ। ਸਮਾਰ ਕੇ ਫਿਰ ਆਟਾ ਭੁੰਨ ਹੋ ਜਾਂਦਾ ਵਾ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਖਸਖਸ ਭੁੰਨੀ ਸੀਗੀ, ਨਾਰੀਅਲ ਦਾ ਬੁਰਾਦਾ ਭੁੰਨਿਆ ਸੀ ਤੇ ਜਿਹੜੇ ਮਗਜ ਹੁੰਦੇ ਨੇ ਇਹ ਭੁੰਨੇ ਸੀ। ਹੁਣ ਆਪਾਂ ਇਹਨਾਂ ਨੂੰ ਐਡ ਕਰ ਦਵਾਂਗੇ।
ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਨਾਰੀਅਲ ਦਾ ਬੁਰਾਦਾ ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਜੇ ਤੁਸੀਂ ਇਹਨੂੰ ਪਾਓਗੇ ਨਾ ਪਿੰਨੀਆਂ ਦੇ ਵਿੱਚ ਤਾਂ ਇਹਦਾ ਸਵਾਦ ਜਿਹੜਾ ਦੁੱਗਣਾ ਹੋ ਜਾਂਦਾ ਪਿੰਨੀਆਂ ਦੇ ਵਿੱਚ। ਫਿਰ ਨਾਲ ਦੀ ਨਾਲ ਦੇਖ ਸਕਦੇ ਹੋ ਆਪਣਾ ਆਟਾ ਵੀ ਭੁੰਨ ਹੋ ਰਿਹਾ ਵਾ, ਕਲਰ ਕਿੰਨਾ ਜ਼ਿਆਦਾ ਚੇਂਜ ਹੋ ਗਿਆ ਵਾ ਆਟੇ ਦਾ। ਹੁਣ ਆਪਾਂ ਪਾ ਦਿੰਨੇ ਆ ਇੱਥੇ ਸੌਗੀ ਜਿਹੜੀ ਆਪਾਂ ਦੇਸੀ ਘਿਓ ਦੇ ਵਿੱਚ ਭੁੰਨੀ ਸੀਗੀ। ਆਪਾਂ ਇਹਨੂੰ ਕਰ ਦਿੰਨੇ ਆ ਚੰਗੀ ਤਰ੍ਹਾਂ ਮਿਕਸ। ਹੁਣ ਜਿਹੜੇ ਡਰਾਈ ਫਰੂਟਸ ਭੁੰਨ ਕੇ ਆ ਕੁੰਡੀ ਸੋਟੇ ਦੇ ਵਿੱਚ ਕੁੱਟੇ ਸੀਗੇ, ਹੁਣ ਆਪਾਂ ਇਹ ਪਾ ਦੇਣੇ ਨੇ ਇਹਦੇ ਵਿੱਚ ਸਮਾਰ ਕੇ। ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਹੁਣ ਖੋਆ ਵਿੱਚ ਐਡ ਕਰ ਦੇਣਾ ਵਾ। ਨਾ ਮਿਕਸ ਖੋਏ ਨੂੰ। ਦੇਖੋ ਜੀ, ਖੋਆ ਜਿਹੜਾ ਚੰਗੀ ਤਰ੍ਹਾਂ ਮਿਕਸ ਹੋ ਰਿਹਾ ਵਾ ਸਾਰੇ ਸਮਾਨ ਦੇ ਵਿੱਚ। ਬਹੁਤ ਹੀ ਜ਼ਿਆਦਾ ਸੌਫਟ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ ਆਪਣੀਆਂ ਖੋਏ ਤੇ ਸ਼ੱਕਰ ਵਾਲੀਆਂ। ਵਿੱਚ ਆਪਾਂ ਆਟਾ ਪਾਇਆ ਵਾ, ਜੇ ਤੁਸੀਂ ਬੇਸਨ ਪਾਉਣਾ ਚਾਹੁੰਦੇ ਹੋ ਤਾਂ ਬੇਸਨ ਵੀ ਪਾ ਸਕਦੇ ਹੋ। ਕੜਾਹੀ ਨੂੰ ਆਪਾਂ ਅੱਗ ਤੋਂ ਨੀਚੇ ਉਤਾਰ ਲਿਆ ਵਾ। ਥੋੜਾ 5 ਤੋਂ 7 ਮਿੰਟ ਦੇ ਲਈ ਆਪਾਂ ਇਹਨੂੰ ਇਦਾਂ ਹਿਲਾਉਂਦੇ ਰਹਾਂਗੇ। ਫਿਰ ਇਹਦੇ ਵਿੱਚ ਸ਼ੱਕਰ ਆ ਜਿਹੜੀ ਉਹ ਪਾ ਦਵਾਂਗੇ। ਸ਼ੱਕਰ ਆਪਾਂ ਲਈ ਆ 500 ਗ੍ਰਾਮ, 500 ਗ੍ਰਾਮ ਹੀ ਆਟਾ ਲਿਆ ਵਾ, ਖੋਆ ਜਿਹੜਾ 700 ਗ੍ਰਾਮ ਲਿਆ ਵਾ। ਇਹ ਆਪਾਂ ਤਾਂ ਪਹਿਲਾਂ ਸ਼ੱਕਰ ਨਹੀਂ ਪਾਈ ਹੈਗੀ, ਜੇ ਆਪਾਂ ਸ਼ੱਕਰ ਅੱਗ ਦੇ ਉੱਪਰ ਹੀ ਰੱਖ ਕੇ ਕੜਾਹੀ ਦੇ ਵਿੱਚ ਪਾ ਦਿੰਦੇ ਸਮਾਨ ਦੇ ਵਿੱਚ, ਫਿਰ ਸ਼ੱਕਰ ਆ ਜਿਹੜੀ ਉਹ ਮੈਲਟ ਹੋ ਜਾਣੀ ਸੀਗੀ, ਫਿਰ ਵਧੀਆ ਨਹੀਂ ਬਣਦੀਆਂ ਪਿੰਨੀਆਂ। ਸ਼ੱਕਰ ਆ ਜਿਹੜੀ ਜਦੋਂ ਆਪਾਂ ਥੱਲੇ ਤਾਰ ਕੇ ਅੱਗ ਤੋਂ ਫੇਰ ਹੀ ਪਾਉਂਦੇ ਆ ਤਾਂ ਬਹੁਤ ਜ਼ਿਆਦਾ ਵਧੀਆ ਟੈਕਸਚਰ ਆਉਂਦਾ ਵਾ ਫਿਰ ਪਿੰਨੀਆਂ ਦਾ। ਹੁਣ ਆਪਾਂ ਪਾਉਣ ਲੱਗੇ ਆ ਸ਼ੱਕਰ। ਹੁਣ ਸ਼ੱਕਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸ਼ੱਕਰ ਤੁਹਾਡੀ ਚੰਗੀ ਤਰੀਕੇ ਦੇ ਨਾਲ ਮਿਕਸ ਹੋਣੀ ਚਾਹੀਦੀ ਆ। ਜੇ ਸ਼ੱਕਰ ਮਿਕਸ ਨਾ ਹੋਵੇ ਨਾ, ਕਿਤੇ ਅਲੱਗ ਹੀ ਟੇਸਟ ਲੱਗਦਾ ਵਾ, ਸ਼ੱਕਰ ਅਲੱਗ ਤੁਰੀ ਫਿਰਦੀ ਹੁੰਦੀ ਆ ਤੇ ਸਮਾਨ ਬਾਕੀ ਦਾ ਅਲੱਗ ਲੱਗਦਾ ਹੁੰਦਾ। ਸੋ ਤੁਸੀਂ ਸ਼ੱਕਰ ਨੂੰ ਜਦੋਂ ਹਿਲਾਉਣਾ ਵਾ ਤਾਂ ਚੰਗੀ ਤਰ੍ਹਾਂ ਹਿਲਾਉਣਾ ਵਾ ਵੀ ਜਿਹੜੀ ਸ਼ੱਕਰ ਆ ਉਹ ਸਾਰਾ ਚੰਗੀ ਤਰ੍ਹਾਂ ਸਮਾਨ ਦੇ ਵਿੱਚ ਮਿਕਸ ਹੋ ਜਾਵੇ, ਸਾਰੇ ਸਮਾਨ ਦੇ ਵਿੱਚ। ਹੁਣ ਆਪਾਂ ਚੰਗੀ ਤਰੀਕੇ ਦੇ ਨਾਲ ਜਿਹੜੀ ਸ਼ੱਕਰ ਮਿਕਸ ਕਰ ਲੈਣੀ ਆ। ਸ਼ੱਕਰ ਦਾ ਸਵਾਦ ਤਾਂ ਅਲੱਗ ਹੀ ਆਉਂਦਾ ਪਿੰਨੀਆਂ ਦੇ ਵਿੱਚ, ਚਾਹੇ ਪੰਜੀਰੀ 'ਚ ਪਾ ਲਓ। ਸ਼ੱਕਰ ਆਪਣੀ ਸਿਹਤ ਦੇ ਲਈ ਚੰਗੀ ਵੀ ਹੈਗੀ ਆ। ਸੋ ਤੁਸੀਂ ਵੀ ਚੀਨੀ ਨੂੰ ਛੱਡ ਕੇ ਸ਼ੱਕਰ ਪਾ ਕੇ ਇੱਕ ਵਾਰ ਪਿੰਨੀਆਂ ਬਣਾ ਕੇ ਦੇਖਿਓ, ਤੁਹਾਨੂੰ ਸਵਾਦ ਜਿਹੜਾ ਵਾ ਉਹ ਖੰਡ ਬੂਰੇ ਦੇ ਨਾਲੋਂ ਸ਼ੱਕਰ ਵਾਲੀਆਂ ਪਿੰਨੀਆਂ ਦੇ ਵਿੱਚ ਜ਼ਿਆਦਾ ਸਵਾਦ ਲੱਗਣਾ ਵਾ।
ਥੋੜਾ ਜਿਹਾ ਆਪਾਂ ਵਿੱਚ ਪਾ ਦੇਵਾਂਗੇ ਦੁੱਧ ਤੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਸੋਹਣੀਆਂ ਪਿੰਨੀਆਂ ਵੱਟ ਹੋ ਜਾਂਦੀਆਂ ਨੇ, ਕਿਉਂਕਿ ਆਪਾਂ ਘਿਓ ਘੱਟ ਐਡ ਕਰਿਆ ਸੀਗਾ ਆਪਣੀਆਂ ਪਿੰਨੀਆਂ ਬਣਾਉਣ ਦੇ ਲਈ। ਲਓ ਜੀ, ਹੁਣ ਆਪਾਂ ਬਣਾ ਰਹੇ ਹਾਂ ਪਿੰਨੀਆਂ। ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਬਣਾ ਸਕਦੇ ਆ। ਕਈ ਲੰਬੀਆਂ ਪਿੰਨੀਆਂ ਬਣਾ ਲੈਂਦੇ ਹੁੰਦੇ ਨੇ, ਕਈ ਗੋਲ, ਪਰ ਆਪਾਂ ਨੂੰ ਤਾਂ ਗੋਲ ਹੀ ਜ਼ਿਆਦਾ ਵਧੀਆ ਲੱਗਦੀਆਂ ਨੇ। ਦੇਖੋ ਕਿੰਨੀਆਂ ਸੋਹਣਾ ਟੈਕਸਚਰ ਆ ਰਿਹਾ ਪਿੰਨੀਆਂ ਦਾ, ਵਿੱਚ ਡਰਾਈ ਫਰੂਟ ਵੀ ਦਿਖਣਗੇ ਆਪਣੇ ਸਾਰੇ, ਤੇ ਸਵਾਦ ਇੰਨੀਆਂ ਕੁ ਜ਼ਿਆਦਾ ਬਣਦੀਆਂ ਨੇ ਨਾ ਵੀ ਇਦਾਂ ਦਿਲ ਕਰਦਾ ਬਸ ਖਾਈ ਜਾਵੋ, ਖਾਈ ਜਾਵੋ। ਦੁੱਧ ਦੇ ਨਾਲ, ਚਾਹ ਦੇ ਨਾਲ, ਕੌਫੀ ਦੇ ਨਾਲ, ਜਿਸ ਦੇ ਨਾਲ ਮਰਜ਼ੀ ਤੁਸੀਂ ਇਸ ਪਿੰਨੀਆਂ ਨੂੰ ਖਾ ਸਕਦੇ ਹੋ। ਸਾਈਜ਼ ਆਪਾਂ ਆਹੀ ਵਾਲਾ ਰੱਖ ਰਹੇ ਹਾਂ ਪਿੰਨੀਆਂ ਦਾ, ਦੇਖ ਸਕਦੇ ਹੋ।
ਕਿੰਨੀਆਂ ਵਧੀਆ ਬਣ ਗਈਆਂ। ਆਹ ਠੀਕ ਆ, ਛੋਟੀ ਛੋਟੀਆਂ ਕਰਦੇ।
ਪਿੰਨੀਆਂ ਬਣਾਉਣ ਦੇ ਵਿੱਚ ਬਾਹਲਾ ਹੀ ਮਜ਼ਾ ਆ ਰਿਹਾ ਵਾ, ਗੋਲ ਗੋਲ। ਇੱਕ ਤਾਂ ਠੰਡ ਇੰਨੀ ਹੋ ਗਈ ਆ, ਗਰਮ ਗਰਮ ਜਦੋਂ ਨਾ ਹੱਥ ਲੱਗਦਾ ਵਾ ਤੇ ਬਾਹਲਾ ਹੀ ਜ਼ਿਆਦਾ ਆਰਾਮ ਆ ਰਿਹਾ ਵਾ। ਤੇ ਦੇਖੋ ਘਿਓ ਵੀ ਛੱਡ ਦਿੱਤਾ ਵਾ ਤੇ ਕਿੰਨੀਆਂ ਜ਼ਿਆਦਾ ਵਧੀਆ ਬਣ ਰਹੀਆਂ ਨੇ ਆਪਣੀਆਂ ਪਿੰਨੀਆਂ। ਦੇਖੋ ਜੀ, ਆਜੋ ਖਾ ਲਓ ਤੁਸੀਂ ਵੀ। ਜਿਨ੍ਹਾਂ ਨੇ ਹਲੇ ਤੱਕ ਆਲਸੀ ਦੀਆਂ ਪਿੰਨੀਆਂ ਦੀ ਰੈਸਪੀ ਨਹੀਂ ਦੇਖੀ ਹੈਗੀ, ਆਪਾਂ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਦੱਸੀ ਹੋਈ ਆ, ਉਹ ਰੈਸਪੀ ਵੀ ਤੁਸੀਂ ਜ਼ਰੂਰ ਦੇਖ ਲਿਓ। ਉਹਦਾ ਵੀ ਲਿੰਕ ਆਪਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਾ ਦੇਵਾਂਗੇ ਤੇ ਅਲਸੀ ਦੀ ਪੰਜੀਰੀ ਦਾ ਵੀ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਾ ਦੇਵਾਂਗੇ, ਜ਼ਰੂਰ ਚੈੱਕ ਕਰਿਓ। ਬਹੁਤ ਹੀ ਜ਼ਿਆਦਾ ਅਲਸੀ ਦੀ ਪਿੰਨੀ ਬਹੁਤ ਹੀ ਜ਼ਿਆਦਾ ਆਪਣੀ ਸਿਹਤ ਲਈ ਵਧੀਆ ਹੁੰਦੀਆਂ ਨੇ, ਸੋ ਤੁਸੀਂ ਉਹ ਵੀ ਰੈਸਪੀ ਜ਼ਰੂਰ ਚੈੱਕ ਕਰ ਲਿਓ ਇੱਕ ਵਾਰ। ਪਲੇਲਿਸਟ ਨੂੰ ਵੀ ਚੈੱਕ ਕਰਦੇ ਰਿਹਾ ਕਰੋ, ਉਹਦੇ ਵਿੱਚ ਆਪਾਂ ਅਲੱਗ-ਅਲੱਗ ਟੌਪਿਕਸ ਦੇ ਉੱਪਰ ਫੋਲਡਰਸ ਬਣਾਏ ਹੋਏ ਨੇ, ਸੋ ਤੁਸੀਂ ਆਪਣੇ ਚੁਆਇਸ ਦੇ ਅਕੋਰਡਿੰਗ ਜਿਹੜੀ ਵੀਡੀਓਜ਼ ਦੇਖ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਵੀ ਜ਼ਰੂਰ ਕਰਕੇ ਰੱਖ ਲਓ। ਨਵੀਆਂ ਤੇ ਨਵੀਆਂ ਬਹੁਤ ਜ਼ਿਆਦਾ ਵਧੀਆ ਵੀਡੀਓਜ਼ ਆਉਣ ਵਾਲੀਆਂ ਨੇ ਹੋਰ। ਦੇਖੋ ਜੀ, ਪਿੰਨੀਆਂ ਵੱਟ ਹੋ ਰਹੀਆਂ ਨੇ, ਬਹੁਤ ਹੀ ਜ਼ਿਆਦਾ ਮਜ਼ਾ ਆ ਰਿਹਾ ਪਿੰਨੀਆਂ ਵੱਟਣ ਦੇ ਵਿੱਚ। ਜਦੋਂ ਆਪਾਂ ਇਦਾਂ ਵੱਟ ਰਹੇ ਹਾਂ ਨਾ, ਬਾਹਲਾ ਹੀ ਮਜ਼ਾ ਆ ਰਿਹਾ ਮੈਨੂੰ ਤਾਂ। ਤੁਸੀਂ ਵੀ ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ। ਜਿਨ੍ਹਾਂ ਨੇ ਹਾਲੇ ਤੱਕ ਨਹੀਂ ਬਣਾਈਆਂ, ਬਣਾ ਲਿਓ, ਤੇ ਜਿਨ੍ਹਾਂ ਨੇ ਬਣਾ ਲਈਆਂ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ, ਤੁਸੀਂ ਵੀ ਇਸ ਤਰੀਕੇ ਦੇ ਨਾਲ ਹੀ ਬਣਾਉਂਦੇ ਹੁੰਦੇ ਆ ਖੋਏ ਦੀਆਂ ਪਿੰਨੀਆਂ? ਆਪਾਂ ਤਾਂ ਸ਼ੱਕਰ ਵਾਲੀਆਂ ਬਣਾਈਆਂ ਨੇ।
ਦੇਖੋ ਜੀ, ਆਪਣੀਆਂ ਪਿੰਨੀਆਂ ਬਣ ਕੇ ਹੋ ਗਈਆਂ ਨੇ ਤਿਆਰ। ਬਹੁਤ ਹੀ ਜ਼ਿਆਦਾ ਸਵਾਦ ਬਣੀਆਂ ਤੇ ਸੌਫਟ ਵੀ ਬਹੁਤ ਹੀ ਜ਼ਿਆਦਾ ਬਣੀਆਂ ਨੇ। ਆਪਾਂ ਬਣਾਈਆਂ ਨੇ ਚੁੱਲ੍ਹੇ ਦੇ ਉੱਪਰ ਤੇ ਚੁੱਲ੍ਹੇ ਦਾ ਸਵਾਦ ਤਾਂ ਵੱਖਰਾ ਹੀ ਆਉਂਦਾ ਜਦੋਂ ਕੋਈ ਚੀਜ਼ ਚੁੱਲ੍ਹੇ ਤੇ ਬਣਾਉਂਦੇ ਆ। ਤੇ ਇਹ ਪਿੰਨੀਆਂ ਖੋਏ ਦੀਆਂ ਸ਼ੱਕਰ ਵਾਲੀਆਂ ਬਣਾ ਕੇ ਰੈਡੀ ਕਰੀਆਂ ਨੇ। ਤੁਸੀਂ ਸਾਰੀ ਰੈਸਪੀ ਤਾਂ ਦੇਖ ਹੀ ਲਈ ਹੋਏਗੀ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ ਆਪਣੀ ਸ਼ੱਕਰ ਦੀਆਂ ਖੋਏ ਵਾਲੀਆਂ ਪਿੰਨੀਆਂ ਦੀ ਰੈਸਪੀ। ਤੁਸੀਂ ਵੀ ਜਰੂਰ ਬਣਾਓ ਤੇ ਤੁਹਾਨੂੰ ਦੇਖ ਕੇ ਮੂੰਹ ਦੇ ਵਿੱਚ ਪਾਣੀ ਤਾਂ ਆ ਗਿਆ ਹੋਏਗਾ ਪਿੰਨੀਆਂ ਨੂੰ ਦੇਖ ਕੇ, ਤੇ ਤੁਸੀਂ ਵੀ ਜਲਦੀ ਜਲਦੀ ਜਰੂਰ ਬਣਾਵੋ ਤੇ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਵੀ ਜਰੂਰ ਦੱਸਿਓ। ਵੀਡੀਓ ਨੂੰ Like ਕਰਨਾ ਨਾ ਭੁੱਲਿਓ, Like ਜਰੂਰ ਕਰਿਆ ਕਰੋ ਤੇ ਹਾਈਪ ਵੀ ਤੁਹਾਨੂੰ ਇੱਕ ਸ਼ੋਅ ਹੁੰਦਾ ਹੋਏਗਾ, ਹਾਈਪ ਨੂੰ ਵੀ ਕਲਿੱਕ ਕਰ ਦਿਆ ਕਰੋ ਤੇ ਸਬਸਕ੍ਰਾਈਬ ਨੂੰ ਵੀ ਜਰੂਰ ਕਰ ਲਓ ਜੇ ਸਬਸਕ੍ਰਾਈਬ ਬਟਨ ਤੁਸੀਂ ਨਹੀਂ ਕਲਿੱਕ ਕਰਿਆ ਹੋਇਆ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ। ਦੇਖੋ ਜੀ, ਪਿੰਨੀਆਂ ਬਹੁਤ ਹੀ ਜ਼ਿਆਦਾ ਸੌਫਟ ਬਣੀਆਂ। ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾਉਂਦੇ ਆ ਅੰਦਰ ਦਾ ਟੈਕਸਚਰ ਕਿੱਦਾਂ ਦਾ ਆਇਆ ਵਾ ਪਿੰਨੀਆਂ ਦਾ, ਬਹੁਤ ਹੀ ਜ਼ਿਆਦਾ ਸੌਫਟ ਨੇ। ਹੁਣ ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ ਆ ਪਿੰਨੀ ਦਾ ਟੈਕਸਚਰ। ਦੇਖੋ ਜੀ, ਬਰਾਬਰ ਇੱਕ ਸਾਰ ਪਿੰਨੀ ਟੁੱਟੀ ਆ। ਇਸ ਦਾ ਮਤਲਬ ਆਪਣੀ ਪਿੰਨੀ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋਈ ਆ। ਸਾਰਾ ਸਮਾਨ ਚੰਗੀ ਤਰ੍ਹਾਂ ਭੁੰਨਿਆ ਗਿਆ ਵਾ। ਜੇ ਪਿੰਨੀ ਦੇ ਜ਼ਿਆਦਾ ਟੁਕੜੇ ਹੋ ਜਾਣ ਤਾਂ ਸਮਝ ਲਓ ਤੁਹਾਡੀ ਪਿੰਨੀ ਸਹੀ ਤਰੀਕੇ ਨਾਲ ਨਹੀਂ ਬਣੀਆਂ। ਸੋ ਆਪਣੇ ਦੇਖ ਸਕਦੇ ਹੋ ਬਰਾਬਰ ਮਾਤਰਾ ਦੇ ਵਿੱਚ ਪਿੰਨੀ ਟੁੱਟੀ ਆ ਤੇ ਬਹੁਤ ਹੀ ਜ਼ਿਆਦਾ ਸੌਫਟ ਆ। ਬਹੁਤ ਹੀ ਚੰਗੇ ਤਰੀਕੇ ਨਾਲ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ ਆਪਣੀਆਂ। ਸੋ ਤੁਸੀਂ ਵੀ ਜ਼ਰੂਰ ਇਹ ਰੈਸਪੀ ਨੂੰ ਬਣਾ ਕੇ ਵੇਖਿਓ। ਹੁਣ ਆਪਾਂ ਤੁਹਾਨੂੰ ਖਾ ਕੇ ਦੱਸਦੇ ਹਾਂ। ਹੁਣ ਆਪਾਂ ਇਹਨੂੰ ਟੇਸਟ ਕਰਕੇ ਦੇਖਦੇ ਹਾਂ ਵੀ ਆਪਣਾ ਮਿੱਠਾ ਸਾਰਾ ਬਰਾਬਰ ਹੈਗਾ ਮਾਤਰਾ ਦੇ ਵਿੱਚ, ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਇੱਕਦਮ ਸੌਫਟ ਤੇ ਇੰਨੀਆਂ ਜ਼ਿਆਦਾ ਸਵਾਦ, ਸੌਫਟ, ਮਿੱਠਾ ਇੱਕਦਮ ਇੱਕ ਸਾਰ ਸ਼ੱਕਰ ਦਾ ਸਵਾਦ ਆ ਜਿਹੜਾ ਵੱਖਰਾ ਆ ਰਿਹਾ, ਵਿੱਚ ਅਜਮੈਨ ਦਾ ਫਲੇਵਰ ਆ ਰਿਹਾ ਵਾ। ਬਹੁਤ ਹੀ ਜ਼ਿਆਦਾ ਸਵਾਦ ਬਣੀਆਂ ਨੇ। ਵਿੱਚ ਖੋਪੇ ਦਾ ਜਿਹੜਾ ਬਰਾਦਾ ਪਾਇਆ ਸੀ ਨਾ ਆਪਾਂ, ਨਾਰੀਅਲ ਦਾ ਬਰਾਦਾ, ਉਸ ਦਾ ਸਵਾਦ ਆ ਰਿਹਾ, ਬਹੁਤ ਹੀ ਜ਼ਿਆਦਾ ਸਵਾਦ ਬਣੀਆਂ। ਆਪਾਂ ਤਾਂ ਵੀ ਖਾ ਕੇ ਦੇਖ ਲਿਆ, ਬਹੁਤ ਹੀ ਜ਼ਿਆਦਾ ਸਵਾਦ ਬਣੀਆਂ ਨੇ। ਹੁਣ ਤੁਸੀਂ ਸਾਰੇ ਜਾਣੇ ਬਣਾ ਕੇ ਖਾਓ ਤੇ ਖਿਲਾਓ, ਬਹੁਤ ਹੀ ਜ਼ਿਆਦਾ ਸਵਾਦ ਬਣੀਆਂ ਨੇ। ਇਹ ਰੈਸਪੀ ਆਪਣੀ ਬਾਹਲੀ ਹੀ ਜ਼ਿਆਦਾ ਸਵਾਦ ਬਣੀ ਆ। ਜਿਹੜਾ ਆਪਾਂ ਸ਼ੱਕਰ ਪਾਈ ਆ ਨਾ, ਉਹਦਾ ਜਿਹੜਾ ਸਵਾਦ ਆ ਉਹ ਵੱਖਰਾ ਹੀ ਆ ਰਿਹਾ ਵਾ। ਜੇ ਤੁਸੀਂ ਵੀ ਖੰਡ ਬੂਰੇ ਦੀਆਂ ਬਣਾਉਂਦੇ ਹੋ ਜਾਂ ਚੀਨੀ ਦੀਆਂ ਬਣਾਉਂਦੇ ਹੋ ਪਿੰਨੀਆਂ, ਤਾਂ ਤੁਸੀਂ ਇੱਕ ਵਾਰ ਮੇਰੇ ਕਹਿਣ ਤੇ ਸ਼ੱਕਰ ਦੀਆਂ ਪਿੰਨੀਆਂ ਬਣਾ ਕੇ ਜ਼ਰੂਰ ਦੇਖਿਓ ਤੇ ਇਹਨਾਂ ਦਾ ਸਵਾਦ ਆ ਜਿਹੜਾ ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਸ਼ੱਕਰ ਵਾਲੇ ਪਿੰਨੀਆਂ ਦੇ ਵਿੱਚ ਤੇ ਖੰਡ ਬੂਰੇ ਵਾਲੇ ਪਿੰਨੀਆਂ ਦੇ ਵਿੱਚ ਕੀ ਫਰਕ ਹੁੰਦਾ ਵਾ। ਤੁਹਾਨੂੰ ਵੀ ਫਿਰ ਇਹੀ ਵਾਲੀਆਂ ਪਿੰਨੀਆਂ ਵਧੀਆ ਲੱਗਣ ਲੱਗ ਜਾਣੀਆਂ ਸ਼ੱਕਰ ਵਾਲੀਆਂ। ਤੁਸੀਂ ਵੀ ਖੰਡ ਬੂਰੇ ਨੂੰ ਭੁੱਲ ਹੀ ਜਾਓਗੇ ਜਦੋਂ ਤੁਸੀਂ ਇੱਕ ਵਾਰ ਇਹ ਵਾਲੀਆਂ ਪਿੰਨੀਆਂ ਖਾ ਕੇ ਦੇਖ ਲਈਆਂ ਤਾਂ।
ਕਿਵੇਂ ਲੱਗੀਆਂ ਤੁਹਾਨੂੰ ਖੋਏ ਵਾਲੀਆਂ ਸ਼ੱਕਰ ਦੀਆਂ ਪਿੰਨੀਆਂ, ਜੋ ਬਹੁਤ ਹੀ ਸਵਾਦ ਬਣ ਗਈਆਂ ਨੇ? ਹੁਣ ਤੁਸੀਂ ਵੀ ਬਣਾਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਫਰੈਂਡਸ ਐਂਡ ਫੈਮਿਲੀ ਮੈਂਬਰਸ ਦੇ ਨਾਲ। ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗੀ ਰੈਸਪੀ ਤੇ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਲੇ ਤੱਕ ਨਹੀਂ ਕਰਿਆ ਹੋਇਆ। ਬਹੁਤ ਵਿਊਅਰਸ ਹੈਗੇ ਨੇ ਜਿਹੜੇ ਵੀਡੀਓਜ਼ ਤਾਂ ਦੇਖ ਲੈਂਦੇ ਨੇ ਬਟ ਸਬਸਕ੍ਰਾਈਬ ਨਹੀਂ ਕਰਦੇ ਹੈਗੇ। ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਜਿਹੜੀ ਵੀ ਆਪਾਂ ਨਵੀਂ ਵੀਡੀਓ ਅਪਲੋਡ ਕਰੀਏ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਪਲੇਲਿਸਟ ਨੂੰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਅਲੱਗ-ਅਲੱਗ ਟੌਪਿਕਸ ਦੇ ਉੱਪਰ ਫੋਲਡਰ ਬਣਾਏ ਹੋਏ ਨੇ। ਤੇ ਨਾਲ ਦੀ ਨਾਲ ਇੰਸਟਾਗ੍ਰਾਮ, ਸਨੈਪਚੈਟ ਤੇ ਫੇਸਬੁੱਕ ਆਈਡੀ ਨੂੰ ਵੀ ਜਰੂਰ ਫੋਲੋ ਕਰ ਲਿਓ। ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। Till then take care, bye bye, ਸਤਿ ਸ਼੍ਰੀ ਅਕਾਲ ਜੀ।